ਦੇਖੋ ਜੀ ਅਸੀਂ ਰੋਟੀ ਖਾਣ ਗਏ ਹੀ ਇਹ ਨੌਤੂਣ ਤੇ ਬਾਅਦ ਦੇ ਵਿੱਚ ਮਦੱਦੀ ਸਾਨੂੰ ਵਈਫੋਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗ ਗਈ ਆ ਤਾਂ ਨਹੀਂ ਪਤਾ ਮਦੱਦੀ ਇਹ ਤਾਂ ਹਮ ਕੀ ਇੱਥੇ ਕਰਦਾ ਇੱਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਵਾਲਾ ਵੀਰ ਨਹੀਂ ਵੱਡਾ ਹਾਂਜੀ ਹਿੰਨੇ 10-12 ਸਾਲ ਹੋ ਗਏ ਇੱਥੇ ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਤੇ ਆ ਗਏ ਤੁਸੀਂ ਤੁਹਾਨੂੰ ਕਿੱਦਾਂ ਮਸਲਾ ਸਾਨੂੰ ਉਹ ਫੋਨ ਕੀਤਾ ਹਾਂਜੀ ਨਿਕਾਣ ਕਿੰਨਾ ਹੋਇਆ ਤਾਂ ਨਿਕਾਣ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ ਲੈ ਕੇ ਆਪੋ ਸਮਾਨ ਤੇ ਕੋਈ ਇਥੇ ਮਤਲਬ 2 ਲੱਖ ਲਾ ਗਿਆ ਠੀਕ ਹੈ ਸਰ ਇਹ ਖੜ ਖੜਿਆ ਕਿੰਨਾ ਕਿਤੇ ਨੂੰ ਪਤਾ ਨਹੀਂ ਸਾਨੂੰ ਕੰਮ ਕਰਦਿਆਂ ਨੂੰ ਇਥੇ ਹੋ ਗਿਆ 12 ਸਾਲ ਹੋ ਗਏ ਆ ਤੇ ਆ ਲੱਗੇ ਗੁੰਡੀ ਆ ਇਹਨਾਂ ਕੋਲ ਜਾ ਵਹਨੋਂ ਤੇ ਫੇਰ ਪਤਾ ਲੱਗਾ ਵੀ ਅੱਗ ਲੱਗੀ ਹੈ ਪਈ ਰੋਟੀ ਖਾਣ ਗਏ ਕੱਲ ਬਾਅਦ ਤੇ ਪਤੰਦ ਇਹਨੇ ਸੋੰਦੇ ਵੀ ਤੁਸੀਂ ਇੱਥੇ ਹਾਂਜੀ ਚਾਹੁੰਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ ਕੋਈ ਗੱਲ ਹੀ ਨਹੀਂ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਵਾਦਤਾ ਤਾਂ ਹੋਈ ਇਹਨਾਂ ਤੇ ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ ਬਹੁਤ ਸੱਤਾਂ ਲਾਈਆਂ ਪਤਾ ਨਹੀਂ ਲੱਗਦਾ ਕੌਣ ਹੈ ਹਾਂਜੀ ਉਹਦਾ ਵੀ ਸੁਣਾਈ ਨਹੀਂ ਕਿ ਕੀ ਹੈ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰੇ ਜੋ ਵੀ ਦੋਨੇ ਜੀ ਇੱਥੇ ਹਾਂਜੀ ਦੋਨੋਂ ਇੱਥੇ ਹੋਈ ਤਾਂ ਹੀ ਤੋਂ ਇੱਥੇ ਪੜਾਈ ਤੇ ਆ ਕੋ ਹੁਣ ਦਾਵਤੇ ਇੱਥੇ ਰੱਖੀ ਕਰਦੇ ਤੇ ਆਪਣੇ ਕੀ ਕਰਨ ਤੋਂ ਬਿਨੁ ਵੀ ਤੁਸੀਂ ਰੁਕ ਗਏ ਤੇ ਫਿਰ ਇਹ ਆ ਪਟੇ ਦੇ ਜਿਹੜੇ ਨੇ ਬੰਦੇ ਇੱਥੇ ਇੱਕ ਟੋਟਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਅੱਗ ਲੱਗ ਗਈ ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ ਉਹ ਬਈਆਂ ਨੂੰ ਵੀ ਇੱਥੇ ਡਾਕਟਰ ਦੋਤਰ ਲੈ ਕੇ ਆਏ ਆ ਤੇ ਪਹਿਲਾਂ ਝੁੱਗੀ ਨੂੰ ਆ ਕੇ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਸਾਨੂੰ ਪਛਾਣਿਆ ਨਹੀਂ ਕਰੇ ਆ ਕਦੇ ਨਹੀਂ ਪਛਾਣ ਨਹੀਂ ਉਹਨਾਂ ਦੇ ਬੰਦੇ ਨਹੀਂ ਕਰੇ ਤੁਸੀਂ ਇਹਦੇ ਰੋਜ਼ਗਾਰ ਵੀ ਝੁੱਗੀ ਦਾ ਇੱਥੇ ਇਤੋਂ ਹੀ ਕੰਮ ਚੱਲਦਾ ਘਰ ਦਾ ਜਨ ਲੱਗ ਜਾਦਾ ਕੰਮ ਕੀ ਹੈ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਪੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਉਹ ਤੇ ਕੰਮ ਨੂੰ ਅੱਗੇ ਲਾਗੇ ਹਾਂਜੀ ਮੰਗ ਕੀ ਕਰਦੇ ਮੰਗ ਕੀ ਕਰਦੇ ਮੰਗ ਕਰਦੇ ਮੰਗੇ ਹੀ ਉਹ ਵੀ ਜਿਹਨਾਂ ਨੇ ਲਈ ਅੱਗੇ ਨਾ ਪੜਾਈ ਜਾਣਾ ਅੰਦਰੋਂ ਕਿਹੜੀ ਕੀਤੀ ਕੰਪਲੀਟ ਕੀਤੀ ਹੈ ਮੇਰਾ ਨਾ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ ਥਾਣਾ ਸਿਹਰਬੰਦਰ ਪੈਂਦਾ ਵਾ ਪੁਲਸ ਝੰਕੀ ਹਰਚਵਾਲ ਤੇ ਇਹ ਹਰਚਵਾਲ ਪੁਲਸ ਝੰਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਇਹ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੋਂਡਾ ਪਈ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨ ਵੀ ਲੱਗੇ ਆ ਜਹਾ ਆਪਦਾ ਤੇ ਸਾਨੂੰ ਨੂੰ ਅੱਗ ਲੱਗੀ ਆ ਬਹੁਤ ਜਿਆਦੀ ਮਤਲਬ ਅੱਗ ਬਣ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਈ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੀ ਆ ਕਿ ਜਿਹੜੀ ਪੱਠਾ ਵਾ ਤੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤੀਸਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜੜੀਆਂ ਵਾ ਇਹ ਆ ਸ਼ਨੀਵਾਰ ਦਾ ਆ ਤੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਰਿਆਮ ਇਥੇ ਆਉਂਦੇ ਆ ਵਾਰਦਾ ਤਾਂ ਹੁੰਦੀਆਂ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਆਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਹੈ ਗੁੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ 2 ਕਮੰਟਲ ਗੋੜੇ ਸੀ ਕੁਝ ਬਿਸਤਰੇ ਸੀ ਕੁਝ ਹੋਰ ਸਮਾਨ ਵੀ ਹੈਗਾ ਜੀ ਇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par